ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਮੰਡੀ ਬਾਈ ਜੀ ਧਨੌਲਾ, ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ ਦੀ ਲੱਗੀ ਹੋਈ ਆ। ਉਹ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਇੱਥੇ। ਦਿਖਾ ਦਿੰਦੇ ਮੰਡੀ ਦਾ ਤੁਹਾਨੂੰ ਹਾਲ ਚਾਲ।
ਮੈਂ ਸਾਰਾ ਲੋਟਾ ਪਿੱਛੇ ਪੜਿਆ।
ਵਧੀਆ ਮੱਝ ਲਈ ਖੜਾ ਬਾਈ। ਬਾਈ ਕੀ ਰੇਟ ਕਰਿਆ ਵੀਰੇ ਦਾ?
ਇੱਕ ਤੀਹ।
ਇੱਕ ਤੀਹ ਮੰਗਦਾ ਬਾਈ। ਪਹਿਲਣ?
ਹਾਂਜੀ ਹਾਂਜੀ।
ਪਹਿਲੇ ਸੂਈ ਸੂਈ ਬਈ ਆ।
ਬਹੁਤ ਠੰਡੀ ਸੀ ਬਾਈ।
ਇੱਕ ਤੀਹ ਰੇਟ ਆ, ਠੰਡੀ ਸੀਲ ਆ ਬਾਈ ਕਹਿੰਦਾ। ਸਵੇਰ ਦਾ ਟਾਈਮ ਆ, ਹਜੇ ਤੇ ਤਿਆਰੀਆਂ ਕਰੀ ਜਾਂਦੇ ਆ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ।
ਆਓ ਬਾਈ, ਕਿਵੇਂ ਆ?
ਠੀਕ ਆ ਬਾਈ। ਆਪਣੀ ਆਪਣਾ Bega Sidhu Farm.
ਕਿਹੜਾ ਚੈਨਲ ਆ? ਅੱਛਾ।
ਆਪਣੀ ਮੱਝ ਆ ਇਹ?
ਹਾਂ ਹਾਂ, ਆਪਣੀ ਮੱਝ ਆ।
ਕਿਵੇਂ ਸੂਣ ਵਾਲੀ ਆ?
ਇਹ ਸੂਣ ਵਾਲੀ ਆ, ਕੱਚੀ ਆ, ਦੋ ਤਿੰਨ ਦਿਨਾਂ ਦੀ।
ਕਿਹੜੇ ਸੂਏ?
ਤੀਜਾ ਸੂ।
ਤੀਜਾ ਸੂਆ ਸੂਣ ਵਾਲੀ ਮੱਝ ਆ ਬਾਈ ਜੀ, ਬਹੁਤ ਵਧੀਆ। ਕਿੰਨਾ ਕੁ ਦੁੱਧ ਕੱਢ ਦੂ?
ਦੁੱਧ ਵੀਰੇ ਦਿੰਦੀ ਆ ਅਠਾਰਾਂ ਕਿਲੋ।
ਅਠਾਰਾਂ ਬਾਹਲਾ ਹੁੰਦਾ ਕਿ ਕੱਢ ਦੂ?
ਦਿੰਦੀ ਰਹੀ ਆ, ਘਰ ਦੀ ਮੈਂਸ ਆ।
ਅੱਛਾ, ਘਰ ਦੀ ਆ ਹੈ।
ਹਾਂ ਹਾਂ, ਵਪਾਰ ਵਾਲੀ ਨਹੀਂ ਹੈਗੀ।
ਕੀ ਰੇਟ ਕਰਤਾ ਜੀ ਇਹਦਾ?
ਇਹਦਾ ਇੱਕ ਪੰਜਾਹ ਮੰਗਦੇ ਆ।
ਤੇ ਮਾਨਤਾਨ ਕਰ ਦਿਆਂਗੇ ਵਿੱਚੋਂ।
ਕਰ ਦਾਂਗੇ ਯਾਰ, ਦਸ ਹਜ਼ਾਰ ਚਾਲੀ ਦੀ ਦੇ ਦਾਂਗੇ।
ਇੱਕ ਚਾਲੀ ਦੇ ਦਾਂਗੇ। ਨੰਬਰ ਬੋਲ ਦੇ।
ਨੰਬਰ ਇੱਕ ਮਿੰਟ। ਛਿਆਸੀ ਚਾਰ ਤਰੇਹਠ ਪੈਂਹਠ ਤਿੰਨ ਸੌ ਨੌ।
ਅੱਛਾ। ਹੋਰ ਵੀ ਮੱਝਾਂ ਆਪਣੀਆਂ?
ਆਹ ਮੁੰਡਾ ਖੜਾ।
ਚੰਗੀਆਂ ਮੱਝਾਂ ਮੰਡੀ ਧਨੌਲਾ ਤੇ ਪਹੁੰਚੀਆਂ ਹੋਈਆਂ ਬਾਈ ਜੀ, ਬਹੁਤ ਵਧੀਆ। ਕਿਹੜੀ ਮੱਝ ਆਪਣੀ? ਆਹਾ ਸੂਈ ਪਈ ਆ ਬਾਈ। ਕਿਹੜੇ ਸੂਏ? ਦੂਜਾ। ਕੀ ਰੇਟ ਕਰਿਆ? ਇੱਕ ਪੈਂਹਠ ਮੰਗਦਾ ਬਾਈ, ਦੂਜੇ ਸੂਏ ਨਾ ਸੂਈ ਹੋਈ ਮੱਝ ਆ, ਵਧੀਆ ਕੁੰਡੀ ਸਿੰਗਾਂ ਦੀ ਆ, ਚੰਗੇ ਦੁੱਧ ਵਾਲੀ ਦੱਸਦਾ ਭਰਾ। ਆਪਣੀ ਹੋਰ ਕਿਹੜੀ ਆ? ਆਹ ਕੱਟੀ ਬਾਈ ਦੀ ਆ, ਪਹਿਲੇ ਸੂਈ ਸੂਈ ਆ ਇਹ। ਕੀ ਰੇਟ ਕਰਿਆ ਜੀ ਇਹਦਾ?
ਇੱਕ ਤੀਹ।
ਇੱਕ ਤੀਹ, ਇੱਕ ਤੀਹ ਮੰਗਦਾ ਬਾਈ, ਪਹਿਲੇ ਸੂਈ ਸੂਈ ਹੋਈ ਮੱਝ ਆ। ਮੰਡੀ ਧਨੌਲਾ ਚੰਗੀਆਂ ਰੌਣਕਾਂ ਲੱਗੀਆਂ ਬਾਈ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤਿਆਰੀਆਂ ਕਰੀ ਜਾਂਦੇ ਆ ਬਾਈ। ਆ ਫੁਲਕਾਰੀ ਵਾਲੀ ਦਿਖਾ ਦਿੰਦੇ ਆ ਤੁਹਾਨੂੰ। ਕੀ ਰੇਟ ਕਰਤਾ ਫੁਲਕਾਰੀ ਵਾਲੀ ਦਾ? ਕੀ ਰੇਟ ਕਰਿਆ?
ਤੋਰ ਇਹਨੂੰ ਓਏ, ਕਰ ਸਾਲਾ ਮੈਨੂੰ।